ਰਾਜਾ ਦੀਆਂ ਤਿੰਨ ਸ਼ਰਤਾਂ ਤੇ ਕਿਸਾਨ ਦੀ ਧੀ। ਕਿਸੇ ਸਮੇਂ ਦੀ ਗੱਲ ਹੈ, ਇੱਕ ਗਰੀਬ ਪਰ ਸਿੱਧਾ ਸਾਦਾ ਕਿਸਾਨ ਸੀ ਜੋ ਆਪਣੇ ਖੇਤ ਵਿੱਚ ਰੋਜ਼ ਦੀ ਤਰ੍ਹਾਂ ਕੰਮ ਕਰ ਰਿਹਾ ਸੀ। ਉਹ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ ਸੀ ਤਾਂ ਜੋ ਪਰਿਵਾਰ ਦਾ ਪੇਟ ਭਰ ਸਕੇ। ਮਿਹਨਤ ਉਸ ਦੀ ਆਦਤ ਸੀ ਅਤੇ ਇਮਾਨਦਾਰੀ ਉਸ ਦਾ ਸੁਭਾਅ। ਉਸ ਦਿਨ ਵੀ ਉਹ ਖੇਤ ਵਿੱਚ ਖੁਦਾਈ ਕਰ ਰਿਹਾ ਸੀ ਕਿ ਅਚਾਨਕ ਉਸ ਦੀ ਕੁਦਾਲ ਕਿਸੇ ਠੋਸ ਚੀਜ਼ ਨਾਲ ਟਕਰਾ ਗਈ। ਠੱਕ ਜਿਹੀ ਤੇਜ਼ ਆਵਾਜ਼ ਹੋਈ। ਕਿਸਾਨ ਚੌਂਕ ਜਾਂਦਾ ਹੈ। ਉਸਨੇ ਝੁਕ ਕੇ ਮਿੱਟੀ ਹਟਾਈ ਤਾਂ ਦੇਖਿਆ ਕਿ ਕੋਈ ਚਮਕਦਾਰ ਵਸਤੂ ਦਿਖਾਈ ਦੇ ਰਹੀ ਸੀ। ਉਸਨੇ ਸਾਵਧਾਨੀ ਨਾਲ ਉਸ ਨੂੰ ਚੁੱਕਿਆ, ਝਾੜਿਆ ਅਤੇ ਜਦੋਂ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ। ਉਹ ਚੀਜ਼ ਕੋਈ ਸਧਾਰਨ ਵਸਤੂ ਨਹੀਂ ਸੀ, ਬਲਕਿ ਠੋਸ ਸੋਨੇ ਦੀ ਬਣੀ ਹੋਈ ਛੋਟੀ ਜਿਹੀ ਉਖਲੀ ਸੀ। ਉਹ ਹੱਕਾ ਬੱਕਾ ਰਹਿ ਗਿਆ। ਉਸ ਦੀਆਂ ਅੱਖਾਂ ਵਿੱਚ ਹੈਰਾਨੀ ਅਤੇ ਡਰ ਦੋਵੇਂ ਦਿਖਾਈ ਦੇਣ ਲੱਗੇ। ਅਰੇ ਬਾਪ ਰੇ, ਇਹ ਤਾਂ ਪੂਰਾ ਸੋਨਾ ਹੈ! ਗਰੀਬ ਕਿਸਾਨ ਸੋਚ ਵਿੱਚ ਪੈ ਜਾਂਦਾ ਹੈ। ਐਨੀ ਕੀਮਤੀ ਚੀਜ਼ ਮੇਰੇ ਘਰ ਵਿੱਚ ਰਹੇਗੀ ਤਾਂ ਮੇਰੇ ਲਈ ਹੀ ਮੁਸੀਬਤ ਬਣ ਜਾਵੇਗੀ। ਇਸ ਨੂੰ ਚੋਰ ਦੇਖਣਗੇ ਤਾਂ ਜਾਨ ਦਾ ਖਤਰਾ ਹੋ ਜਾਵੇਗਾ। ਅਜਿਹੀ ਵਸਤੂ ਤਾਂ ਰਾਜਾ ਦੇ ਮਹਿਲ ਵਿੱਚ ਹੀ ਸ਼ੋਭਾ ਦਿੰਦੀ ਹੈ। ਦੋਸਤੋ, ਉਸ ਦਾ ਦਿਲ ਸਾਫ਼ ਸੀ। ਉਸ ਨੂੰ ਲੱਗਦਾ ਸੀ ਕਿ ਰਾਜਾ ਉਸ ਦੀ ਮਿਹਨਤ ਦੀ ਕਦਰ ਕਰੇਗਾ ਅਤੇ ਸ਼ਾਇਦ ਬਦਲੇ ਵਿੱਚ ਥੋੜ੍ਹਾ ਬਹੁਤ ਇਨਾਮ ਦੇ ਦੇਵੇਗਾ। ਕਿਸਾਨ ਉਸ ਉਖਲੀ ਨੂੰ ਥੈਲੇ ਵਿੱਚ ਪਾ ਕੇ ਘਰ ਪਹੁੰਚਦਾ ਹੈ। ਘਰ ਵਿੱਚ ਉਸ ਦੀ ਇਕਲੌਤੀ ਬੇਟੀ ਊਸ਼ਾ ਸੀ। ਤੇਜ਼ ਦਿਮਾਗ, ਚਲਾਕ ਅਤੇ ਸਮਝਦਾਰ, ਬੁੱਧੀਮਾਨ ਸੀ। ਊਸ਼ਾ ਦੇਖਣ ਵਿੱਚ ਸਧਾਰਨ ਸੀ, ਪਰ ਉਸ ਦੀ ਬੁੱਧੀ ਅਸਧਾਰਨ ਸੀ। ਲੋਕ ਕਹਿੰਦੇ ਸਨ, ਕਿਸਾਨ ਦੀ ਬੇਟੀ ਹੋ ਕੇ ਵੀ ਉਸ ਦੇ ਦਿਮਾਗ ਵਿੱਚ ਸੌ ਰਾਜਿਆਂ ਦੀ ਸਮਝ ਵਸਦੀ ਸੀ। ਪਿਤਾ ਨੇ ਉਖਲੀ ਦਿਖਾਈ ਅਤੇ ਰਾਜ ਮਹਿਲ ਜਾ ਕੇ ਰਾਜਾ ਨੂੰ ਭੇਟ ਦੇਣ ਦਾ ਆਪਣਾ ਮਨ ਬਣਾ ਲਿਆ। ਤਦ ਉਸ ਦੀ ਬੇਟੀ ਕਹਿੰਦੀ ਹੈ, ਪਿਤਾ ਜੀ, ਗੱਲ ਤਾਂ ਠੀਕ ਹੈ ਕਿ ਉਹ ਉਖਲੀ ਸੁੰਦਰ ਹੈ, ਪਰ ਅਮੀਰ ਲੋਕ ਕਦੇ ਕਿਸੇ ਚੀਜ਼ ਨੂੰ ਪੂਰਾ ਨਹੀਂ ਮੰਨਦੇ। ਉਹਨਾਂ ਲੋਕਾਂ ਦੀ ਨਜ਼ਰ ਬਹੁਤ ਤਿੱਖੀ ਹੁੰਦੀ ਹੈ। ਰਾਜਾ ਜ਼ਰੂਰ ਕੋਈ ਨਾ ਕੋਈ ਖੋਟ ਕੱਢਣਗੇ ਅਤੇ ਜੇ ਨਾਰਾਜ਼ ਹੋਏ ਤਾਂ ਲੈਣੇ ਦੇ ਦੇਣੇ ਵੀ ਪੈ ਸਕਦੇ ਹਨ। ਕਿਸਾਨ ਹੱਸ ਪਿਆ, ਅਰੇ ਪਗਲੀ, ਕੀ ਤੂੰ ਸਾਡੇ ਰਾਜਾ ਨੂੰ ਵੀ ਆਪਣੀ ਤਰ੍ਹਾਂ ਚਲਾਕ ਸਮਝਦੀ ਹੈ? ਰਾਜਾ ਅਜਿਹਾ ਕੁਝ ਨਹੀਂ ਕਹੇਗਾ। ਊਸ਼ਾ ਨੇ ਗੰਭੀਰ ਹੋ ਕੇ ਕਿਹਾ, ਪਿਤਾ ਜੀ, ਇਹ ਉਖਲੀ ਹੈ, ਪਰ ਇਸ ਦਾ ਮੂਸਲ ਕਿੱਥੇ ਹੈ? ਅਤੇ ਤੁਸੀਂ ਦੇਖਣਾ, ਰਾਜਾ ਸਭ ਤੋਂ ਪਹਿਲਾਂ ਇਹੀ ਪੁੱਛਣਗੇ ਕਿ ਇਸ ਉਖਲੀ ਦਾ ਮੂਸਲ ਕਿੱਥੇ ਹੈ। ਕਿਸਾਨ ਨੂੰ ਵਿਸ਼ਵਾਸ ਹੀ ਨਾ ਹੋਇਆ। ਕਹਿਣ ਲੱਗਾ, ਨਹੀਂ ਬੇਟੀ, ਸਾਡਾ ਰਾਜਾ ਇਸ ਤਰ੍ਹਾਂ ਦਾ ਨਹੀਂ ਹੈ। ਉਹ ਤਾਂ ਇਸ ਨੂੰ ਦੇਖ ਕੇ ਬਹੁਤ ਖੁਸ਼ ਹੋਵੇਗਾ। ਪਰ ਦੋਸਤੋ, ਉਸਦੇ ਪਿਤਾ ਭੋਲੇ ਭਾਲੇ ਸਨ ਅਤੇ ਬੇਟੀ ਦੂਰਦਰਸ਼ੀ।
ਊਸ਼ਾ ਨੇ ਸਿਰਫ ਇੱਕ ਗੱਲ ਵਿੱਚ ਵੱਡੀ ਸਿੱਖਿਆ ਦੇ ਦਿੱਤੀ, ਪਿਤਾ ਜੀ, ਬਿਨਾਂ ਸੋਚੇ ਸਮਝੇ ਕਿਸੇ ਵੱਡੇ ਆਦਮੀ ਦੇ ਸਾਹਮਣੇ ਨਹੀਂ ਜਾਣਾ ਚਾਹੀਦਾ। ਉਹਨਾਂ ਦੀਆਂ ਗੱਲਾਂ ਦਾ ਅੰਦਾਜ਼ਾ, ਅੰਦਾਜ਼, ਨਜ਼ਰ ਅਤੇ ਮਿਜ਼ਾਜ ਸਭ ਅਲੱਗ ਹੁੰਦਾ ਹੈ। ਕਿਸਾਨ ਊਸ਼ਾ ਦੀ ਚੇਤਾਵਨੀ ਨੂੰ ਹਲਕੇ ਵਿੱਚ ਲੈ ਕੇ ਰਾਜ ਮਹਿਲ ਵਿੱਚ ਪਹੁੰਚਿਆ। ਪਹਿਲਾਂ ਤਾਂ ਪਹਿਰੇਦਾਰਾਂ ਨੇ ਉਸ ਨੂੰ ਰੋਕਿਆ, ਪਰ ਜਦੋਂ ਉਸਨੇ ਕਿਹਾ ਕਿ ਉਹ ਰਾਜਾ ਨੂੰ ਤੋਹਫ਼ਾ ਦੇਣ ਆਇਆ ਹੈ, ਤਾਂ ਉਸ ਨੂੰ ਦਰਬਾਰ ਵਿੱਚ ਲਿਜਾਇਆ ਗਿਆ। ਕਿਸਾਨ ਨੇ ਰਾਜਾ ਦੇ ਸਾਹਮਣੇ ਉਖਲੀ ਰੱਖੀ ਅਤੇ ਬੋਲਿਆ, ਮਹਾਰਾਜ, ਮੈਨੂੰ ਇਹ ਮੇਰੇ ਖੇਤ ਵਿੱਚ ਮਿਲੀ। ਮੈਨੂੰ ਲੱਗਿਆ ਇੰਨੀ ਸੁੰਦਰ ਸੋਨੇ ਦੀ ਵਸਤੂ ਹੈ ਤਾਂ ਉਹ ਤਾਂ ਸਿਰਫ ਤੁਹਾਡੇ ਮਹਿਲ ਦੀ ਹੀ ਸ਼ੋਭਾ ਵਧਾ ਸਕਦੀ ਹੈ। ਕਿਰਪਾ ਕਰਕੇ ਇਸ ਨੂੰ ਸਵੀਕਾਰ ਕਰੋ। ਰਾਜਾ ਨੇ ਉਖਲੀ ਚੁੱਕੀ ਅਤੇ ਉਸ ਨੂੰ ਪਲਟ-ਪਲਟ ਕੇ ਦੇਖਿਆ। ਚਮਕ ਦੇਖ ਕੇ ਮੁਸਕਰਾਏ। ਫਿਰ ਅਚਾਨਕ ਉਹਨਾਂ ਦਾ ਚਿਹਰਾ ਗੰਭੀਰ ਹੋ ਗਿਆ। ਉਹਨਾਂ ਨੇ ਕਿਸਾਨ ਨੂੰ ਕਿਹਾ, ਉਖਲੀ ਤਾਂ ਬਹੁਤ ਸੁੰਦਰ ਹੈ, ਪਰ ਇਸ ਦਾ ਮੂਸਲ ਕਿੱਥੇ ਹੈ? ਇਹ ਸੁਣ ਕੇ ਕਿਸਾਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਬਿਲਕੁਲ ਉਹੀ ਸ਼ਬਦ, ਇੱਕਦਮ ਉਹੀ ਅੰਦਾਜ਼ ਜੋ ਬੇਟੀ ਨੇ ਦੱਸਿਆ ਸੀ। ਪਿਤਾ ਨੇ ਮੱਥਾ ਪਿੱਟਿਆ, ਹੇ ਭਗਵਾਨ, ਊਸ਼ਾ ਨੇ ਤਾਂ ਇਹੀ ਕਿਹਾ ਸੀ ਅਤੇ ਉਹੀ ਗੱਲ ਹੋ ਗਈ, ਬਿਲਕੁਲ ਉਹੀ। ਕਿਸਾਨ ਨੇ ਰਾਜਾ ਨੂੰ ਵੀ ਇਹ ਗੱਲ ਦੱਸੀ ਤਾਂ ਰਾਜਾ ਇਹ ਸੁਣ ਕੇ ਸੁਚੇਤ ਹੋ ਗਿਆ। ਕੌਣ ਹੈ ਇਹ ਲੜਕੀ ਜੋ ਇੰਨੀ ਦੂਰ ਦੀ ਗੱਲ ਪਹਿਲਾਂ ਹੀ ਸਮਝ ਗਈ ਸੀ? ਕੀ ਉਹ ਸੱਚਮੁੱਚ ਬਹੁਤ ਬੁੱਧੀਮਾਨ ਹੈ? ਰਾਜਾ ਨੇ ਸਮਝ ਲਿਆ ਕਿ ਕਿਸਾਨ ਦੀ ਬੇਟੀ ਸਧਾਰਨ ਲੜਕੀ ਨਹੀਂ ਹੈ। ਉਹ ਸੋਚਣ ਲੱਗਾ, ਜਿਸ ਬੁੱਧੀ ਨਾਲ ਬਿਨਾਂ ਦੇਖੇ ਭਵਿੱਖ ਦਾ ਅੰਦਾਜ਼ਾ ਲੱਗ ਜਾਵੇ, ਉਹ ਸਧਾਰਨ ਬੁੱਧੀ ਨਹੀਂ ਹੁੰਦੀ। ਅਜਿਹੀ ਸਮਝ ਤਾਂ ਰਾਜ ਮਹਿਲਾਂ ਵਿੱਚ ਹੀ ਦੁਰਲੱਭ ਹੈ। ਰਾਜਾ ਦੇ ਮਨ ਵਿੱਚ ਇੱਕ ਉਤਸੁਕਤਾ ਪੈਦਾ ਹੋਈ ਅਤੇ ਨਾਲ ਹੀ ਥੋੜ੍ਹਾ ਡਰ ਵੀ, ਕਿਉਂਕਿ ਨੀਤੀ ਸ਼ਾਸਤਰ ਕਹਿੰਦਾ ਹੈ, ਬੁੱਧੀਮਾਨ ਵਿਅਕਤੀ ਤੋਂ ਰਾਜਾ ਵੀ ਸਾਵਧਾਨ ਰਹਿੰਦਾ ਹੈ। ਰਾਜਾ ਦੇ ਮਨ ਵਿੱਚ ਇਹ ਵੀ ਖਿਆਲ ਆਇਆ ਕਿ ਅਜਿਹੀ ਚਲਾਕ ਲੜਕੀ ਰਾਸ਼ਟਰ ਲਈ ਉਪਯੋਗੀ ਵੀ ਹੋ ਸਕਦੀ ਹੈ ਅਤੇ ਖਤਰਨਾਕ ਵੀ, ਜੇਕਰ ਉਸ ਦੀ ਬੁੱਧੀ ਗਲਤ ਦਿਸ਼ਾ ਵਿੱਚ ਚਲੀ ਜਾਵੇ। ਤੇਜ਼ ਬੁੱਧੀ ਤਲਵਾਰ ਦੀ ਤਰ੍ਹਾਂ ਹੁੰਦੀ ਹੈ, ਸਹੀ ਹੱਥਾਂ ਵਿੱਚ ਹੋਵੇ ਤਾਂ ਰੱਖਿਆ ਕਰਦੀ ਹੈ, ਗਲਤ ਹੱਥਾਂ ਵਿੱਚ ਹੋਵੇ ਤਾਂ ਵਿਨਾਸ਼ ਕਰਦੀ ਹੈ। ਰਾਜਾ ਨੇ ਕਿਸਾਨ ਤੋਂ ਪੁੱਛਿਆ, ਤੁਹਾਡੀ ਬੇਟੀ ਦਾ ਨਾਮ ਕੀ ਹੈ? ਉਸ ਨੂੰ ਕਹਿਣਾ ਕਿ ਮੈਂ ਉਸ ਦੀ ਬੁੱਧੀ ਦੀ ਪ੍ਰੀਖਿਆ ਲੈਣਾ ਚਾਹੁੰਦਾ ਹਾਂ। ਜੇ ਉਹ ਸੱਚਮੁੱਚ ਬੁੱਧੀਮਾਨ ਹੈ ਤਾਂ ਮੇਰੀ ਗੱਲ ਮੰਨ ਕੇ ਕੰਮ ਪੂਰਾ ਕਰੋ। ਫਿਰ ਰਾਜਾ ਨੇ ਕਪਾਹ ਦੀ ਛੋਟੀ ਜਿਹੀ ਪੂੜੀ ਮੰਗਵਾਈ ਅਤੇ ਕਿਸਾਨ ਨੂੰ ਦਿੰਦੇ ਹੋਏ ਕਿਹਾ, ਇਹ ਕਪਾਹ ਆਪਣੀ ਬੇਟੀ ਨੂੰ ਦੇ ਦੇਣਾ ਅਤੇ ਕਹਿਣਾ ਕਿ ਇਸ ਨਾਲ ਮੇਰੀ ਫੌਜ ਲਈ ਕਮੀਜਾਂ ਬਣਾ ਕੇ ਦੇ ਦੇਵੇ ਅਤੇ ਹਾਂ, ਮੈਨੂੰ ਜਲਦੀ ਚਾਹੀਦੀਆਂ ਹਨ। ਇਹ ਸੁਣ ਕੇ ਕਿਸਾਨ ਦਾ ਚਿਹਰਾ ਸੁੱਕ ਜਾਂਦਾ ਹੈ। ਇਹ ਤਾਂ ਅਸੰਭਵ ਸੀ, ਕਪਾਹ ਇੰਨੀ ਘੱਟ ਅਤੇ ਕਮੀਜਾਂ ਪੂਰੀ ਫੌਜ ਲਈ। ਰਾਜਾ ਦੁਆਰਾ ਦਿੱਤੀ ਗਈ ਚੁਣੌਤੀ ਸੁਣ ਕੇ ਕਿਸਾਨ ਦੇ ਪੈਰਾਂ ਵਿੱਚੋਂ ਜਿਵੇਂ ਜਾਨ ਹੀ ਨਹੀਂ ਰਹੀ। ਹੱਥ ਵਿੱਚ ਕਪਾਹ ਦੀ ਛੋਟੀ ਜਿਹੀ ਪੂੜੀ ਫੜੀ ਉਹ ਘਰ ਪਹੁੰਚਦਾ ਹੈ ਤਾਂ ਉਸ ਦਾ ਚਿਹਰਾ ਉਤਰਿਆ ਹੋਇਆ ਸੀ। ਉਸ ਨੂੰ ਲੱਗਦਾ ਸੀ ਕਿ ਹੁਣ ਉਸਦੇ ਅਤੇ ਉਸਦੀ ਬੇਟੀ ਊਸ਼ਾ ਲਈ ਮੌਤ ਨਿਸ਼ਚਿਤ ਹੈ। ਘਰ ਪਹੁੰਚਦੇ ਹੀ ਉਸਨੇ ਪੂੜੀ ਊਸ਼ਾ ਦੇ ਹੱਥ ਵਿੱਚ ਫੜਾ ਦਿੱਤੀ।
ਬੇਟੀ ਊਸ਼ਾ, ਸਾਡੇ ਦਿਨ ਹੁਣ ਬੁਰੇ ਆ ਗਏ ਹਨ। ਰਾਜਾ ਨੇ ਕਪਾਹ ਦਿੱਤੀ ਹੈ ਅਤੇ ਕਿਹਾ ਹੈ ਕਿ ਇਸ ਨਾਲ ਫੌਜ ਦੀਆਂ ਕਮੀਜ਼ਾਂ ਬਣਾ ਕੇ ਤੁਰੰਤ ਭੇਜ ਦੇਣਾ। ਇਹ ਕੰਮ ਕਿਵੇਂ ਹੋਵੇਗਾ? ਊਸ਼ਾ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਪਿਤਾ ਜੀ, ਹਰ ਮੁਸ਼ਕਿਲ ਕੰਮ ਅਸੰਭਵ ਨਹੀਂ ਹੁੰਦਾ, ਬਸ ਉਸ ਨੂੰ ਸਮਝਦਾਰੀ ਨਾਲ ਹੱਲ ਕਰਨਾ ਪੈਂਦਾ ਹੈ। ਪਹਿਲਾਂ ਮੈਨੂੰ ਥੋੜ੍ਹਾ ਸੋਚਣ ਦਿਓ। ਕਪਾਹ ਦੀ ਪੂੜੀ ਊਸ਼ਾ ਨੇ ਖੋਲ੍ਹੀ। ਕਪਾਹ ਬਹੁਤ ਮੁਲਾਇਮ ਲੱਗ ਰਹੀ ਸੀ, ਪਰ ਉਹ ਜਾਣਦੀ ਸੀ ਕਿ ਚਾਹੇ ਕਿੰਨਾ ਵੀ ਸਾਫ਼ ਕਿਉਂ ਨਾ ਹੋਵੇ, ਉਸ ਵਿੱਚ ਬਿਨੋਲੇ ਜ਼ਰੂਰ ਰਹਿ ਜਾਂਦੇ ਹਨ। ਉਸਨੇ ਕਪਾਹ ਨੂੰ ਹਵਾ ਵਿੱਚ ਉਛਾਲਿਆ ਅਤੇ ਜ਼ੋਰ ਨਾਲ ਝਾੜਿਆ। ਕਪਾਹ ਫੁੱਲ ਗਿਆ ਅਤੇ ਦੋ ਬਿਨੋਲੇ ਹੇਠਾਂ ਡਿੱਗ ਪਏ। ਊਸ਼ਾ ਦੀਆਂ ਅੱਖਾਂ ਚਮਕ ਉੱਠੀਆਂ। ਉਹ ਮੁਸਕਰਾਈ ਅਤੇ ਬੋਲੀ, ਬਸ ਪਿਤਾ ਜੀ, ਸਾਡੀ ਜਿੱਤ ਦਾ ਰਸਤਾ ਇਹੀ ਦੋ ਛੋਟੇ ਜਿਹੇ ਬੀਜ ਹਨ। ਉਸ ਦੀਆਂ ਗੱਲਾਂ ਕਿਸਾਨ ਨਹੀਂ ਸਮਝਿਆ। ਇਹ ਕੀ ਕਰਨਗੇ? ਇਹਨਾਂ ਤੋਂ ਕੋਈ ਕਮੀਜ਼ ਬਣੇਗੀ? ਊਸ਼ਾ ਨੇ ਕਿਹਾ, ਸਮੱਸਿਆ ਛੋਟੀ ਹੋਵੇ ਜਾਂ ਵੱਡੀ, ਉਸ ਦੇ ਅੰਦਰ ਹੀ ਹੱਲ ਹੁੰਦਾ ਹੈ। ਬਸ ਉਸ ਨੂੰ ਪਛਾਣਨ ਦੀ ਬੁੱਧੀ ਚਾਹੀਦੀ ਹੈ। ਉਸਨੇ ਦੋਵੇਂ ਬੀਜ ਚੁੱਕੇ ਅਤੇ ਪਿਤਾ ਨੂੰ ਫੜਾ ਦਿੱਤੇ। ਪਿਤਾ ਜੀ, ਤੁਸੀਂ ਹੁਣੇ ਇਸੇ ਸਮੇਂ ਮਹਿਲ ਵਿੱਚ ਚਲੇ ਜਾਓ ਅਤੇ ਰਾਜਾ ਨੂੰ ਮੇਰਾ ਸੰਦੇਸ਼ ਦੇਣਾ। ਕਿਸਾਨ ਡਰਦੇ ਡਰਦੇ ਬੋਲਿਆ, ਬੇਟੀ, ਮੈਂ ਫਿਰ ਤੋਂ ਰਾਜ ਦਰਬਾਰ ਵਿੱਚ ਚਲਾ ਜਾਵਾਂ? ਉੱਥੇ ਦੇ ਸਿਪਾਹੀ, ਮੰਤਰੀ, ਦਰਬਾਰੀ ਸਭ ਮੈਨੂੰ ਪਛਾਣਨ ਲੱਗੇ ਹਨ। ਰਾਜਾ ਗੁੱਸੇ ਵਿੱਚ ਆ ਗਿਆ ਤਾਂ ਇਸੇ ਕਪਾਹ ਦੀ ਤਰ੍ਹਾਂ ਉਹ ਮੈਨੂੰ ਵੀ ਉਡਾ ਦੇਵੇਗਾ। ਬੇਟੀ ਨੇ ਕਿਹਾ, ਹਿੰਮਤ ਦੇ ਬਿਨਾਂ ਬੁੱਧੀ ਅਧੂਰੀ ਹੁੰਦੀ ਹੈ ਪਿਤਾ ਜੀ। ਡਰ ਕੇ ਭੱਜਣ ਨਾਲ ਸਮੱਸਿਆਵਾਂ ਹੋਰ ਵੱਧ ਜਾਂਦੀਆਂ ਹਨ। ਜਾਓ ਅਤੇ ਰਾਜਾ ਨੂੰ ਬਿਲਕੁਲ ਉਸੇ ਤਰ੍ਹਾਂ ਕਹਿਣਾ ਜਿਵੇਂ ਮੈਂ ਦੱਸ ਰਹੀ ਹਾਂ। ਊਸ਼ਾ ਨੇ ਆਪਣੇ ਪਿਤਾ ਨੂੰ ਕਿਹਾ, ਰਾਜਾ ਸਾਹਿਬ ਨੂੰ ਕਹੋ ਕਿ ਉਹਨਾਂ ਦੀ ਚੁਣੌਤੀ ਮੈਂ ਸਵੀਕਾਰ ਕੀਤੀ ਹੈ। ਮੈਂ ਉਹਨਾਂ ਦੀ ਫੌਜ ਲਈ ਕਮੀਜ਼ਾਂ ਜ਼ਰੂਰ ਬਣਾ ਦਿਆਂਗੀ, ਪਰ ਮੇਰੇ ਕੋਲ ਚਰਖਾ ਨਹੀਂ ਹੈ ਅਤੇ ਨਾ ਕਰੰਦਾ ਹੈ। ਸੂਤ ਕਿਵੇਂ ਕੱਤਾਂ, ਕੱਪੜਾ ਕਿਵੇਂ ਬੁਣਾਂ? ਤੁਸੀਂ ਉਹਨਾਂ ਨੂੰ ਕਹੋ ਕਿ ਇਹਨਾਂ ਦੋਵਾਂ ਬੀਜਾਂ ਦੇ ਖੋਲ ਤੋਂ ਚਰਖਾ ਅਤੇ ਕਰਘਾ ਬਣਵਾ ਕੇ ਭੇਜ ਦੇਣ। ਜਿਵੇਂ ਹੀ ਇਹ ਚੀਜ਼ਾਂ ਤਿਆਰ ਹੋਣਗੀਆਂ, ਉਵੇਂ ਹੀ ਮੈਂ ਕਮੀਜ਼ਾਂ ਵੀ ਤਿਆਰ ਕਰ ਦਿਆਂਗੀ। ਇਹ ਸੁਣਦੇ ਹੀ ਕਿਸਾਨ ਸਮਝ ਗਿਆ ਕਿ ਬੇਟੀ ਫਿਰ ਇੱਕ ਚਲਾਕ ਜਵਾਬ ਦੇ ਰਹੀ ਹੈ। ਪਰ ਕੀ ਇਹ ਜਵਾਬ ਰਾਜਾ ਨੂੰ ਸਮਝ ਵਿੱਚ ਆਵੇਗਾ? ਕੀ ਰਾਜਾ ਮੰਨੇਗਾ? ਪਰੰਤੂ ਊਸ਼ਾ ਨੇ ਸਪਸ਼ਟ ਕਿਹਾ ਸੀ, ਬਿਨਾਂ ਸਮਾਨ ਦਿੱਤੇ ਕੰਮ ਕਰਵਾਉਣਾ ਅਨੁਚਿਤ ਹੈ। ਜੋ ਮੰਗ ਰਾਜਾ ਨੇ ਕੀਤੀ ਹੈ, ਉਹੀ ਵਸਤੂਆਂ ਪਹਿਲਾਂ ਉਸ ਨੂੰ ਵੀ ਦੇਣੀਆਂ ਚਾਹੀਦੀਆਂ ਹਨ। ਅਸੰਭਵ ਕੰਮ ਦਾ ਉੱਤਰ ਅਸੰਭਵ ਮੰਗ ਨਾਲ ਹੀ ਦਿੱਤਾ ਜਾਂਦਾ ਹੈ। ਕਹਿੰਦੇ ਹਨ, ਜੋ ਕੰਮ ਖੁਦ ਨਾ ਕਰ ਸਕੇ, ਉਸ ਨੂੰ ਦੂਜਿਆਂ ਤੇ ਥੋਪਣਾ ਅਨਿਆਏ ਹੈ। ਕਿਸਾਨ ਹੀ ਕੀ, ਕੋਈ ਵੀ ਅਨਪੜ੍ਹ ਵਿਅਕਤੀ ਵੀ ਇਹ ਗੱਲ ਆਸਾਨੀ ਨਾਲ ਸਮਝ ਸਕਦਾ ਹੈ। ਕਿਸਾਨ ਫਿਰ ਵੀ ਘਬਰਾਇਆ ਹੋਇਆ ਸੀ। ਬੇਟੀ, ਰਾਜਾ ਗੁੱਸੇ ਵਿੱਚ ਆ ਗਿਆ ਤਾਂ ਸਾਡੇ ਦੋਵਾਂ ਦੇ ਸਿਰ ਕੱਟੇ ਜਾਣਗੇ। ਊਸ਼ਾ ਨੇ ਪਿਤਾ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਪਿਤਾ ਜੀ, ਯਾਦ ਰੱਖੋ, ਬੁੱਧੀ ਨਾਲ ਕੀਤਾ ਗਿਆ ਹਰ ਉੱਤਰ ਰਾਜਾ ਨੂੰ ਵੀ ਸੋਚਣ ਲਈ ਮਜਬੂਰ ਕਰਦਾ ਹੈ। ਤੁਸੀਂ ਉੱਥੇ ਜਾ ਕੇ ਮੇਰਾ ਸੰਦੇਸ਼ ਸੁਣਾ ਦਿਓ, ਬਾਕੀ ਕੰਮ ਮੇਰੇ ਹੱਥ ਵਿੱਚ ਹੈ।
ਬੇਟੀ ਦੀ ਗੱਲ ਸੁਣ ਕੇ ਪਿਤਾ ਦੀ ਹਿੰਮਤ ਵਾਪਸ ਆ ਗਈ। ਉਹ ਉਹ ਥੈਲੀ ਵਿੱਚ ਬੀਜ ਰੱਖ ਕੇ ਰਾਜ ਮਹਿਲ ਵੱਲ ਚੱਲ ਪਿਆ। ਕਿਸਾਨ ਦਰਬਾਰ ਵਿੱਚ ਪਹੁੰਚਿਆ। ਰਾਜਾ ਪਹਿਲਾਂ ਤੋਂ ਹੀ ਉੱਥੇ ਬੈਠਾ ਹੋਇਆ ਸੀ। ਕਹੋ ਕਿਸਾਨ, ਕੀ ਤੁਹਾਡੀ ਬੇਟੀ ਨੇ ਕੰਮ ਸ਼ੁਰੂ ਕੀਤਾ? ਕਿਸਾਨ ਨੇ ਆਦਰ ਨਾਲ ਕਿਹਾ, ਮਹਾਰਾਜ, ਉਸਨੇ ਤੁਹਾਡੀ ਚੁਣੌਤੀ ਸਵੀਕਾਰ ਕਰ ਲਈ ਹੈ। ਬਸ ਇੱਕ ਛੋਟੀ ਜਿਹੀ ਗੱਲ ਕਹਿਣੀ ਸੀ। ਮੇਰੀ ਬੇਟੀ ਨੇ ਕਿਹਾ ਹੈ ਕਿ ਮੈਂ ਕਮੀਜ਼ਾਂ ਜ਼ਰੂਰ ਬਣਾਵਾਂਗੀ, ਪਰ ਪਹਿਲਾਂ ਇਹਨਾਂ ਦੋ ਬੀਜਾਂ ਦੇ ਖੋਲ ਤੋਂ ਚਰਖਾ ਅਤੇ ਕਰਘਾ ਬਣਵਾ ਕੇ ਭਿਜਵਾ ਦਿਓ। ਰਾਜਾ ਇਹ ਸੁਣ ਕੇ ਕੁਝ ਪਲਾਂ ਲਈ ਹੱਕਾ-ਬੱਕਾ ਰਹਿ ਗਿਆ। ਫਿਰ ਉਹ ਮੁਸਕਰਾਇਆ, ਵਾਹ, ਇਹ ਲੜਕੀ ਤਾਂ ਸੱਚਮੁੱਚ ਬਹੁਤ ਚਲਾਕ ਹੈ। ਅਸੰਭਵ ਕੰਮ ਨੂੰ ਅਸੰਭਵ ਉੱਤਰ ਨਾਲ ਹੀ ਟਾਲ ਦਿੱਤਾ। ਇਹ ਸਧਾਰਨ ਬੁੱਧੀ ਵਾਲੀ ਲੜਕੀ ਨਹੀਂ ਹੈ। ਇਹ ਰਾਜ ਦੇ ਵੱਡੇ-ਵੱਡੇ ਮੰਤਰੀਆਂ ਨੂੰ ਵੀ ਮਾਤ ਦੇ ਸਕਦੀ ਹੈ। ਰਾਜਾ ਨੇ ਮਨ ਵਿੱਚ ਸੋਚਿਆ, ਜਿਸ ਉਮਰ ਵਿੱਚ ਲੜਕੀਆਂ ਗੁੱਡੀਆਂ ਨਾਲ ਖੇਡਦੀਆਂ ਹਨ, ਉਸ ਉਮਰ ਵਿੱਚ ਇਹ ਲੜਕੀ ਬੁੱਧੀ ਦੇ ਖੇਡ ਖੇਡ ਰਹੀ ਹੈ। ਕਿਸਾਨ ਡਰਦੇ-ਡਰਦੇ ਬੋਲਿਆ, ਮਹਾਰਾਜ, ਜੇਕਰ ਮਾਫ ਕਰੋ ਤਾਂ ਮੈਂ ਘਰ ਜਾਵਾਂ। ਰਾਜਾ ਨੇ ਕਿਹਾ, ਅੱਜ ਮੈਨੂੰ ਤੁਹਾਡੀ ਬੇਟੀ ਦੀ ਬੁੱਧੀ ਦਾ ਸਵਾਦ ਮਿਲ ਗਿਆ ਹੈ। ਹੁਣ ਮੈਂ ਉਸ ਨੂੰ ਮਿਲਣਾ ਚਾਹੁੰਦਾ ਹਾਂ। ਉਸ ਨੂੰ ਕਹੋ ਕਿ ਉਹ ਮਹਿਲ ਵਿੱਚ ਆਵੇ, ਪਰ ਮੇਰੀਆਂ ਕੁਝ ਸ਼ਰਤਾਂ ਹਨ। ਅਤੇ ਫਿਰ ਰਾਜਾ ਨੇ ਉਹ ਕਠਿਨ ਸ਼ਰਤਾਂ ਕਿਸਾਨ ਦੇ ਸਾਹਮਣੇ ਰੱਖੀਆਂ। ਰਾਜਾ ਨੇ ਕਿਹਾ ਕਿ ਜੇਕਰ ਤੁਹਾਡੀ ਬੇਟੀ ਮੈਨੂੰ ਮਿਲਣ ਆਵੇ ਤਾਂ ਉਹ ਕੱਪੜੇ ਪਹਿਨ ਕੇ ਵੀ ਨਾ ਆਵੇ ਅਤੇ ਬਿਨਾਂ ਕੱਪੜਿਆਂ ਦੇ ਵੀ ਨਾ ਆਵੇ, ਭੁੱਖੀ ਹੋ ਕੇ ਵੀ ਨਾ ਆਵੇ ਅਤੇ ਪੇਟ ਭਰ ਕੇ ਵੀ ਨਾ ਆਵੇ, ਸਵਾਰੀ ਤੇ ਵੀ ਨਾ ਆਵੇ ਅਤੇ ਪੈਦਲ ਵੀ ਨਾ ਆਵੇ, ਦਿਨ ਵਿੱਚ ਵੀ ਨਾ ਆਵੇ ਅਤੇ ਰਾਤ ਵਿੱਚ ਵੀ ਨਾ ਆਵੇ। ਜੇਕਰ ਉਸਨੇ ਇੱਕ ਵੀ ਸ਼ਰਤ ਤੋੜੀ ਤਾਂ ਤੁਹਾਡੇ ਦੋਵਾਂ ਦੀ ਜਾਨ ਨਹੀਂ ਬਚੇਗੀ। ਕਿਸਾਨ ਇਹ ਸੁਣ ਕੇ ਉੱਥੇ ਹੀ ਕੰਬਣ ਲੱਗਦਾ ਹੈ, ਪਰ ਸ਼ਰਤਾਂ ਤੈਅ ਹੋ ਚੁੱਕੀਆਂ ਸਨ। ਕਿਸਾਨ ਦਾ ਚਿਹਰਾ ਕਿਸੇ ਬੁਝੇ ਦੀਵੇ ਜਿਹਾ ਹੋ ਗਿਆ ਸੀ। ਉਸਨੇ ਘਰ ਪਹੁੰਚਦੇ ਹੀ ਊਸ਼ਾ ਨੂੰ ਸਾਰੀਆਂ ਗੱਲਾਂ ਦੱਸੀਆਂ। ਦੋਸਤੋ, ਸਧਾਰਨ ਬੁੱਧੀ ਵਾਲਾ ਕੋਈ ਵੀ ਵਿਅਕਤੀ ਇਸ ਚੁਣੌਤੀ ਨੂੰ ਸੁਣ ਕੇ ਘਬਰਾ ਕੇ ਬੈਠ ਜਾਂਦਾ, ਪਰ ਊਸ਼ਾ ਦੀਆਂ ਅੱਖਾਂ ਵਿੱਚ ਡਰ ਨਹੀਂ, ਬਲਕਿ ਇੱਕ ਅਜੀਬ ਜਿਹੀ ਚਮਕ ਸੀ। ਉਸਨੇ ਪਿਤਾ ਨੂੰ ਭਰੋਸਾ ਦਿੱਤਾ, ਪਿਤਾ ਜੀ, ਇਹ ਮੁਸ਼ਕਲ ਜ਼ਰੂਰ ਹੈ, ਪਰ ਅਸੰਭਵ ਨਹੀਂ। ਬੁੱਧੀ ਦੇ ਰਸਤੇ ਹਮੇਸ਼ਾ ਦੋ ਹੁੰਦੇ ਹਨ, ਇੱਕ ਜੋ ਅੱਖਾਂ ਨਾਲ ਦਿਸਦਾ ਹੈ, ਦੂਜਾ ਜੋ ਸੋਚ ਨਾਲ ਮਿਲਦਾ ਹੈ। ਮੈਂ ਦੂਜਾ ਰਸਤਾ ਚੁਣਾਂਗੀ। ਅਗਲੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਊਸ਼ਾ ਜਾਗ ਉੱਠੀ। ਉਸਨੇ ਸਾਰੀਆਂ ਸ਼ਰਤਾਂ ਮਨ ਵਿੱਚ ਦੁਹਰਾਈਆਂ ਅਤੇ ਉਹਨਾਂ ਦੇ ਅੰਦਰ ਛੁਪਿਆ ਰਸਤਾ ਲੱਭਿਆ। ਇਹੀ ਬੁੱਧੀ ਦੀ ਖਾਸੀਅਤ ਹੁੰਦੀ ਹੈ। ਜਿੱਥੇ ਲੋਕ ਕੰਧਾਂ ਦੇਖਦੇ ਹਨ, ਉੱਥੇ ਸਮਝਦਾਰ ਲੋਕ ਦਰਵਾਜ਼ਾ ਲੱਭ ਲੈਂਦੇ ਹਨ। ਸਭ ਤੋਂ ਪਹਿਲਾਂ ਊਸ਼ਾ ਨੇ ਇੱਕ ਮੱਛੀ ਫੜਨ ਵਾਲਾ ਜਾਲ ਚੁੱਕਿਆ। ਉਹ ਜਾਣਦੀ ਸੀ ਕਿ ਜਾਲ ਕੱਪੜਾ ਨਹੀਂ, ਪਰ ਕੱਪੜੇ ਜਿਹਾ ਵੀ ਨਹੀਂ। ਉਸ ਦੇ ਪਾਰ ਦਿਖਦਾ ਵੀ ਹੈ ਅਤੇ ਛੁਪਾਉਂਦਾ ਵੀ ਹੈ। ਉਸਨੇ ਜਾਲ ਨੂੰ ਇਸ ਤਰ੍ਹਾਂ ਨਾਲ ਆਪਣੇ ਚਾਰੇ ਪਾਸੇ ਲਪੇਟ ਲਿਆ ਕਿ ਉਹ ਨੰਗੀ ਵੀ ਨਹੀਂ ਸੀ ਅਤੇ ਕੱਪੜੇ ਪਹਿਨੀ ਵੀ ਨਹੀਂ ਸੀ।
ਫਿਰ ਉਸਨੇ ਭੋਜਨ ਦੀ ਸਮੱਸਿਆ ਸੁਲਝਾਈ। ਉਸਨੇ ਦੋ ਮੁੱਠੀ ਚਬੀਨਾ ਯਾਨੀ ਕਿ ਭੁੰਨਿਆ ਹੋਇਆ ਅੰਨ ਖਾਧਾ। ਇੰਨਾ ਘੱਟ ਕਿ ਪੇਟ ਭਰ ਨਾ ਸਕੇ ਅਤੇ ਇੰਨਾ ਜ਼ਿਆਦਾ ਵੀ ਨਹੀਂ ਕਿ ਭੁੱਖ ਵੀ ਪੂਰੀ ਨਾ ਰਹੇ। ਹੁਣ ਸਵਾਰੀ ਦਾ ਪ੍ਰਸੰਗ ਸੀ। ਊਸ਼ਾ ਨੇ ਇੱਕ ਬੱਕਰੀ ਨੂੰ ਬਾਹਰ ਕੱਢਿਆ। ਬੱਕਰੀ ਤੇ ਚੜ੍ਹ ਕੇ ਪੂਰਾ ਬੈਠਣਾ ਸਵਾਰੀ ਮੰਨ ਲਿਆ ਜਾਂਦਾ ਅਤੇ ਪੂਰੀ ਤਰ੍ਹਾਂ ਜ਼ਮੀਨ ਤੇ ਚੱਲਣਾ ਪੈਦਲ ਮੰਨ ਲਿਆ ਜਾਂਦਾ। ਇਸ ਲਈ ਊਸ਼ਾ ਨੇ ਬੱਕਰੀ ਦੀ ਪਿੱਠ ਤੇ ਇੱਕ ਗੱਦੀ ਰੱਖੀ ਅਤੇ ਇਸ ਤਰ੍ਹਾਂ ਬੈਠੀ ਕਿ ਇੱਕ ਪੈਰ ਬੱਕਰੀ ਤੇ ਸੀ ਅਤੇ ਇੱਕ ਜ਼ਮੀਨ ਤੇ ਹਲਕਾ ਜਿਹਾ ਛੂ ਰਿਹਾ ਸੀ। ਇਸ ਤਰ੍ਹਾਂ ਉਹ ਨਾ ਬੱਕਰੀ ਤੇ ਪੂਰੀ ਬੈਠੀ ਸੀ ਤੇ ਨਾ ਪੈਦਲ। ਹੁਣ ਸਮੇਂ ਦੀ ਚੋਣ ਬਚੀ ਸੀ, ਨਾ ਦਿਨ ਵਿੱਚ ਜਾਣਾ ਸੀ ਨਾ ਰਾਤ ਵਿੱਚ। ਉਸਨੇ ਉਹ ਸਮਾਂ ਚੁਣਿਆ ਜਿਸ ਨੂੰ ਲੋਕ ਝੁਟਪਟਾ ਕਹਿੰਦੇ ਹਨ, ਨਾ ਪੂਰੀ ਉਜਿਆਰੀ ਨਾ ਪੂਰੀ ਅੰਧਿਆਰੀ। ਇਹੀ ਵਿਚਕਾਰਲਾ ਛਿਨ ਉਸ ਦੀ ਸੁਰੱਖਿਆ ਬਣ ਗਿਆ। ਊਸ਼ਾ ਨੇ ਪਿਤਾ ਨੂੰ ਕਿਹਾ, ਪਿਤਾ ਜੀ, ਸੱਚੀ ਬੁੱਧੀ ਉਹ ਹੈ ਜੋ ਸੰਕਟ ਨੂੰ ਪੌੜੀ ਬਣਾ ਦੇਵੇ। ਹੁਣ ਮੈਂ ਮਹਿਲ ਜਾ ਰਹੀ ਹਾਂ। ਜਿਵੇਂ ਹੀ ਊਸ਼ਾ ਮਹਿਲ ਦੇ ਦੁਆਰ ਤੇ ਪਹੁੰਚੀ, ਪਹਿਰੇਦਾਰਾਂ ਦੇ ਹੋਸ਼ ਉੱਡ ਗਏ। ਇੱਕ ਲੜਕੀ ਜਾਲ ਵਿੱਚ ਲਿਪਟੀ ਹੋਈ, ਬੱਕਰੀ ਦੀ ਪਿੱਠ ਤੇ ਅੱਧੀ ਬੈਠੀ ਹੋਈ, ਪਤਾ ਨਹੀਂ ਕਿਹੋ ਜਿਹੇ ਭੇਸ਼ ਵਿੱਚ ਸੀ। ਕੁਝ ਪਹਿਰੇਦਾਰ ਉਸ ਨੂੰ ਪਾਗਲ ਸਮਝ ਕੇ ਰੋਕਣ ਲੱਗੇ, ਪਰ ਦੂਜੇ ਨੇ ਕਿਹਾ, ਅਰੇ ਭਾਈ, ਰਾਜਾ ਨੇ ਹੀ ਇਸ ਨੂੰ ਇਸੇ ਰੂਪ ਵਿੱਚ ਆਉਣ ਦਾ ਆਦੇਸ਼ ਦਿੱਤਾ ਹੈ, ਇਸ ਨੂੰ ਜਾਣ ਦਿਓ। ਊਸ਼ਾ ਬਿਨਾਂ ਘਬਰਾਏ ਮਹਿਲ ਦੇ ਅੰਦਰ ਪਹੁੰਚੀ। ਉਸ ਦੇ ਕਦਮਾਂ ਵਿੱਚ ਇੱਕ ਅਜੀਬ ਜਿਹਾ ਆਤਮ ਵਿਸ਼ਵਾਸ ਸੀ। ਦਰਬਾਰ ਵਿੱਚ ਬੈਠਾ ਰਾਜਾ ਉਸ ਨੂੰ ਦੇਖ ਕੇ ਪਹਿਲਾਂ ਤਾਂ ਹੈਰਾਨ ਰਹਿ ਗਿਆ। ਉਹ ਸਮਝ ਰਿਹਾ ਸੀ ਕਿ ਕੋਈ ਵੀ ਲੜਕੀ ਬਿਨਾਂ ਅਟਪਟੇ ਨਿਯਮਾਂ ਦਾ ਹੱਲ ਵੀ ਨਹੀਂ ਲੱਭ ਸਕੇਗੀ। ਪਰ ਊਸ਼ਾ ਸਾਰੀਆਂ ਸ਼ਰਤਾਂ ਇੱਕ ਇੱਕ ਕਰਕੇ ਪੂਰੀਆਂ ਕਰਕੇ ਉਸ ਦੇ ਸਾਹਮਣੇ ਖੜ੍ਹੀ ਸੀ। ਰਾਜਾ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਲੜਕੀ, ਤੂੰ ਜਾਣਦੀ ਹੈ ਕਿ ਮੈਂ ਜੋ ਸ਼ਰਤਾਂ ਰੱਖੀਆਂ ਹਨ ਉਹ ਮਜ਼ਾਕ ਨਹੀਂ ਸਨ। ਦੱਸ ਕਿ ਤੂੰ ਉਹਨਾਂ ਨੂੰ ਪੂਰਾ ਕੀਤਾ? ਊਸ਼ਾ ਨੇ ਸ਼ਾਂਤ ਹੋ ਕੇ ਕਿਹਾ, ਮਹਾਰਾਜ, ਮੈਂ ਤੁਹਾਡੇ ਆਦੇਸ਼ ਅਨੁਸਾਰ ਆਈ ਹਾਂ। ਨਾ ਕੱਪੜੇ ਵਿੱਚ ਹਾਂ ਨਾ ਬਿਨਾਂ ਕੱਪੜਿਆਂ ਦੇ। ਇਹ ਜਾਲ ਦੋਵਾਂ ਦੇ ਵਿੱਚ ਹੈ। ਨਾ ਭੁੱਖੀ ਹਾਂ ਨਾ ਪੇਟ ਭਰ ਹੈ, ਕਿਉਂਕਿ ਮੈਂ ਕੇਵਲ ਦੋ ਮੁੱਠੀ ਭੋਜਨ ਕੀਤਾ ਹੈ। ਨਾ ਸਵਾਰੀ ਹੈ ਹਾਂ ਨਾ ਪੈਦਲ, ਕਿਉਂਕਿ ਇੱਕ ਪੈਰ ਬੱਕਰੀ ਤੇ ਹੈ ਇੱਕ ਜ਼ਮੀਨ ਤੇ। ਨਾ ਦਿਨ ਵਿੱਚ ਆਈ ਹਾਂ ਨਾ ਰਾਤ ਵਿੱਚ, ਬਲਕਿ ਉਸ ਸਮੇਂ ਆਈ ਹਾਂ ਜਦੋਂ ਦੋਵਾਂ ਦਾ ਮੇਲ ਹੁੰਦਾ ਹੈ। ਰਾਜਾ ਇੰਨਾ ਜ਼ੋਰ ਨਾਲ ਹੱਸਿਆ ਕਿ ਪੂਰਾ ਦਰਬਾਰ ਗੂੰਜ ਉੱਠਿਆ। ਊਸ਼ਾ, ਤੂੰ ਤਾਂ ਸੱਚਮੁੱਚ ਅਸਧਾਰਨ ਬੁੱਧੀ ਵਾਲੀ ਲੜਕੀ ਹੈ। ਤੇਰੇ ਜਿਹੀ ਚਤੁਰਾਈ ਮੈਂ ਪੂਰੇ ਜੀਵਨ ਵਿੱਚ ਨਹੀਂ ਦੇਖੀ। ਰਾਜਾ ਕੁਝ ਦੇਰ ਸੋਚਦਾ ਰਿਹਾ, ਫਿਰ ਬੋਲਿਆ, ਊਸ਼ਾ, ਮੈਂ ਤੇਰੇ ਜਿਹੀ ਬੁੱਧੀਮਾਨ ਲੜਕੀ ਨੂੰ ਆਪਣੀ ਰਾਣੀ ਬਣਾਉਣਾ ਚਾਹੁੰਦਾ ਹਾਂ, ਪਰ ਇੱਕ ਸ਼ਰਤ ਹੈ। ਤੂੰ ਰਾਜ ਦੇ ਕੰਮਾਂ ਵਿੱਚ ਕਦੇ ਦਖਲ ਨਹੀਂ ਦੇਵੇਂਗੀ। ਦਰਬਾਰ ਦੇ ਮਾਮਲਿਆਂ ਵਿੱਚ ਤੇਰੀ ਜ਼ੁਬਾਨ ਨਹੀਂ ਖੁੱਲ੍ਹਣੀ ਚਾਹੀਦੀ।
ਕੀ ਤੈਨੂੰ ਇਹ ਸ਼ਰਤ ਮਨਜ਼ੂਰ ਹੈ? ਊਸ਼ਾ ਨੇ ਪਲ ਭਰ ਸੋਚਿਆ। ਰਾਜਾ ਸਮਝ ਰਿਹਾ ਸੀ ਕਿ ਉਹ ਕੁਝ ਖਾਸ ਕਰ ਸਕਦੀ ਹੈ, ਇਸ ਲਈ ਉਸ ਨੂੰ ਰੋਕਣਾ ਚਾਹੁੰਦਾ ਸੀ। ਜੋ ਵਿਅਕਤੀ ਬੁੱਧੀ ਵਿੱਚ ਅੱਗੇ ਹੋਵੇ, ਉਸ ਤੋਂ ਲੋਕ ਡਰਦੇ ਵੀ ਹਨ ਅਤੇ ਉਸ ਨੂੰ ਕੋਲ ਵੀ ਰੱਖਣਾ ਚਾਹੁੰਦੇ ਹਨ। ਅੰਤ ਵਿੱਚ ਊਸ਼ਾ ਨੇ ਪਿਤਾ ਦੀ ਸਲਾਹ ਤੇ ਆਪਣੇ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸਤਾਵ ਸਵੀਕਾਰ ਕਰ ਲਿਆ। ਰਾਜ ਭਰ ਵਿੱਚ ਸ਼ਾਹੀ ਵਿਆਹ ਦੀ ਘੋਸ਼ਣਾ ਹੋਈ। ਕਿਸਾਨ ਦੀ ਬੇਟੀ, ਜੋ ਆਪਣੀ ਚਤੁਰਾਈ ਨਾਲ ਰਾਣੀ ਬਣਨ ਜਾ ਰਹੀ ਸੀ। ਊਸ਼ਾ ਅਤੇ ਰਾਜਾ ਦਾ ਵਿਆਹ ਬੜੇ ਧੂਮ-ਧਾਮ ਨਾਲ ਹੋਇਆ। ਸ਼ਾਦੀ ਤੋਂ ਬਾਅਦ ਊਸ਼ਾ ਸ਼ਾਹੀ ਮਹਿਲ ਵਿੱਚ ਰਹਿਣ ਲੱਗੀ। ਮਹਿਲ ਦੀਆਂ ਉੱਚੀਆਂ ਦੀਵਾਰਾਂ, ਚਾਂਦੀ ਦੇ ਬਰਤਨ, ਸੋਨੇ ਦੇ ਪਰਦੇ ਸਭ ਉਸਦੇ ਲਈ ਨਵੇਂ ਸਨ। ਪਰ ਉਸਦਾ ਮਨ ਅਜੇ ਵੀ ਸਿੱਧਾ ਸਾਦਾ ਸੀ। ਉਸ ਨੂੰ ਅਜੇ ਵੀ ਪਿਤਾ ਦਾ ਕੱਚਾ ਘਰ, ਮਿੱਟੀ ਦੀ ਖੁਸ਼ਬੂ ਅਤੇ ਪਿੰਡ ਦੀ ਸ਼ਾਂਤੀ ਯਾਦ ਆਉਂਦੀ ਸੀ। ਪਰ ਉਸਨੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਵੀਕਾਰ ਕਰ ਲਿਆ ਸੀ। ਰਾਜਾ ਨੇ ਵਿਆਹ ਦੇ ਸਮੇਂ ਜੋ ਸ਼ਰਤ ਲਗਾਈ ਸੀ, ਰਾਜ ਕਾਜ ਵਿੱਚ ਦਖਲ ਨਾ ਦੇਣਾ, ਉਸ ਨੂੰ ਊਸ਼ਾ ਨੇ ਨਿਭਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਬੁੱਧੀ ਨੂੰ ਬੰਨ੍ਹਿਆ ਨਹੀਂ ਜਾ ਸਕਦਾ, ਜਿਵੇਂ ਸੂਰਜ ਨੂੰ ਢੱਕ ਕੇ ਨਹੀਂ ਰੱਖਿਆ ਜਾ ਸਕਦਾ। ਉਧਰ ਉਸੇ ਸਮੇਂ ਰਾਜਧਾਨੀ ਵਿੱਚ ਇੱਕ ਕਿਸਾਨ ਆਪਣੀ ਗਰਭਵਤੀ ਗਾਂ ਨੂੰ ਲੈ ਕੇ ਸ਼ਹਿਰ ਵਿੱਚ ਆਉਂਦਾ ਹੈ। ਉਹ ਉਸ ਨੂੰ ਵੇਚਣ ਦਾ ਮਨ ਬਣਾ ਕੇ ਆਇਆ ਸੀ ਤਾਂ ਕਿ ਕੁਝ ਪੈਸੇ ਮਿਲ ਜਾਣ। ਪਰ ਸ਼ਹਿਰ ਦੀ ਭੀੜ ਇੰਨੀ ਵੱਧ ਚੁੱਕੀ ਸੀ ਕਿ ਉਸ ਨੂੰ ਕਿਸੇ ਵੀ ਸਰਾਏ ਵਿੱਚ ਜਗ੍ਹਾ ਨਹੀਂ ਮਿਲੀ। ਤਦ ਇੱਕ ਸਰਾਏ ਵਾਲੇ ਨੂੰ ਉਸ ਗਰੀਬ ਤੇ ਤਰਸ ਆਇਆ। ਉਸਨੇ ਕਿਹਾ, ਮੇਰੇ ਸਰਾਏ ਦੇ ਬਾਹਰ ਛੱਪਰ ਹੈ, ਤੂੰ ਆਪਣੀ ਗਾਂ ਨੂੰ ਉੱਥੇ ਬੰਨ੍ਹ ਦੇ ਅਤੇ ਰਾਤ ਕੱਟ ਲੈ। ਕਿਸਾਨ ਨੇ ਗਾਂ ਦੀ ਰੱਸੀ ਕੋਲ ਖੜ੍ਹੀ ਇੱਕ ਗੱਡੀ ਦੇ ਪਹੀਏ ਨਾਲ ਬੰਨ੍ਹ ਦਿੱਤੀ ਅਤੇ ਉੱਥੇ ਹੀ ਲੇਟ ਗਿਆ। ਰਾਤ ਭਰ ਉਸ ਨੂੰ ਨੀਂਦ ਨਾ ਆਈ। ਸਵੇਰੇ ਜਦੋਂ ਉਸਨੇ ਦੇਖਿਆ ਕਿ ਗਾਂ ਨੇ ਇੱਕ ਪਿਆਰੇ ਜਿਹੇ ਵੱਛੇ ਨੂੰ ਜਨਮ ਦਿੱਤਾ ਹੈ, ਤਾਂ ਉਸ ਦੀ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ। ਉਹ ਤੁਰੰਤ ਉਸ ਨੂੰ ਸੰਭਾਲਣ ਵਿੱਚ ਲੱਗ ਗਿਆ ਕਿ ਤਦ ਹੀ ਗੱਡੀ ਵਾਲਾ ਉੱਥੇ ਆ ਪਹੁੰਚਦਾ ਹੈ। ਗੱਡੀ ਵਾਲਾ ਗੁੱਸੇ ਨਾਲ ਚੀਕਿਆ, ਅਰੇ ਰੁਕ ਜਾ, ਇਹ ਵੱਛਾ ਮੇਰਾ ਹੈ। ਇਹ ਸੁਣ ਕੇ ਕਿਸਾਨ ਸੁੰਨ ਜਿਹਾ ਰਹਿ ਗਿਆ। ਇਹ ਵੱਛਾ ਤੇਰਾ ਕਿਵੇਂ ਹੈ? ਗਾਂ ਮੇਰੀ ਹੈ ਤਾਂ ਵੱਛਾ ਵੀ ਉਸੇ ਨੇ ਜਨਮਿਆ ਹੈ। ਗੱਡੀ ਵਾਲਾ ਅੜ ਗਿਆ, ਮੇਰੀ ਗੱਡੀ ਦੇ ਹੇਠਾਂ ਪਿਆ ਸੀ, ਇਸ ਲਈ ਮੇਰਾ ਹੈ। ਇਸ ਛੋਟੇ ਜਿਹੇ ਵਿਵਾਦ ਨੇ ਪਲ ਭਰ ਵਿੱਚ ਭਿਆਨਕ ਰੂਪ ਲੈ ਲਿਆ। ਲੋਕ ਇਕੱਠੇ ਹੋ ਗਏ। ਕੋਈ ਗਾਂ ਵਾਲੇ ਦਾ ਸਾਥ ਦੇ ਰਿਹਾ ਸੀ, ਕੋਈ ਗੱਡੀ ਵਾਲੇ ਦਾ। ਆਵਾਜ਼ਾਂ ਇੰਨੀਆਂ ਤੇਜ਼ ਹੋਣ ਲੱਗੀਆਂ, ਫਿਰ ਗਾਲਾਂ ਹੋਣ ਲੱਗੀਆਂ, ਫਿਰ ਹੱਥੋਂ-ਪਾਈ ਹੋਈ। ਮਾਮਲਾ ਵਿਗੜਦਾ ਗਿਆ। ਰਾਜਾ ਦੇ ਸਿਪਾਹੀ ਉੱਥੇ ਪਹੁੰਚ ਗਏ ਅਤੇ ਦੋਵਾਂ ਨੂੰ ਗ੍ਰਿਫਤਾਰ ਕਰਕੇ ਦਰਬਾਰ ਵਿੱਚ ਲੈ ਆਏ। ਦਰਬਾਰ ਵਿੱਚ ਦੋਵੇਂ ਆਪਣੀ ਆਪਣੀ ਗੱਲ ਕਹਿਣ ਲੱਗੇ। ਗੱਡੀ ਵਾਲਾ ਜ਼ੋਰ ਦੇ ਕੇ ਬੋਲਿਆ, ਮਹਾਰਾਜ, ਗਾਂ ਉਸਦੇ ਕੋਲ ਹੋ ਸਕਦੀ ਹੈ, ਪਰ ਵੱਛਾ ਮੇਰੀ ਗੱਡੀ ਦੇ ਹੇਠਾਂ ਸੀ, ਇਸ ਲਈ ਉਹ ਮੇਰਾ ਹੈ। ਕਿਸਾਨ ਰੋਂਦੇ ਹੋਏ ਕਹਿ ਰਿਹਾ ਸੀ, ਮਹਾਰਾਜ, ਗਾਂ ਮੇਰੀ ਹੈ, ਵੱਛਾ ਉਸੇ ਦਾ ਹੈ। ਜ਼ਮੀਨ ਜਾਂ ਗੱਡੀ ਦੇ ਹੇਠਾਂ ਹੋਣਾ ਕੀ ਮਾਇਨੇ ਰੱਖਦਾ ਹੈ?
ਰਾਜਾ ਨੇ ਕੁਝ ਦੇਰ ਸੋਚਿਆ, ਫਿਰ ਬੋਲਿਆ, ਵੱਛਾ ਗੱਡੀ ਦੇ ਹੇਠਾਂ ਮਿਲਿਆ ਸੀ, ਇਸ ਲਈ ਉਹ ਉਸਦਾ ਮਾਲਕ ਹੈ। ਇਹ ਫੈਸਲਾ ਸੁਣ ਕੇ ਕਿਸਾਨ ਦਾ ਦਿਲ ਟੁੱਟ ਗਿਆ। ਉਸ ਦੀਆਂ ਅੱਖਾਂ 'ਚੋਂ ਹੰਝੂ ਡਿੱਗ ਪਏ, ਪਰ ਰਾਜਾ ਦੇ ਸਾਹਮਣੇ ਬੋਲਣ ਦੀ ਹਿੰਮਤ ਨਹੀਂ ਸੀ। ਕਹਿੰਦੇ ਹਨ, ਜਿੱਥੇ ਨਿਆਂ ਕੇਵਲ ਸ਼ਬਦਾਂ ਤੇ ਆਧਾਰਿਤ ਹੋਵੇ, ਉੱਥੇ ਸੱਚ ਅਕਸਰ ਹਾਰ ਜਾਂਦਾ ਹੈ, ਅਤੇ ਇਹੀ ਹੋਇਆ। ਕਿਸਾਨ ਉੱਥੇ ਟੁੱਟਿਆ ਹੋਇਆ ਬਾਹਰ ਆਉਂਦਾ ਹੈ। ਉਸ ਨੂੰ ਕਿਸੇ ਨੇ ਸਲਾਹ ਦਿੱਤੀ, ਤੁਸੀਂ ਰਾਣੀ ਦੇ ਕੋਲ ਜਾਓ, ਉਹ ਤੁਹਾਡੀ ਗੱਲ ਸਮਝ ਸਕਦੀ ਹੈ। ਪਰ ਰਾਜਾ ਨੇ ਕਿਸੇ ਵੀ ਫਰਿਆਦੀ ਨੂੰ ਰਾਣੀ ਨਾਲ ਮਿਲਣ ਤੋਂ ਮਨ੍ਹਾ ਕੀਤਾ ਸੀ। ਇਸ ਲਈ ਕਿਸਾਨ ਮਹਿਲ ਦੇ ਪਿਛਲੇ ਪਾਸੇ ਚੱਕਰ ਲਗਾਉਣ ਲੱਗਾ। ਅਗਲੇ ਦਿਨ ਊਸ਼ਾ ਮਹਿਲ ਦੇ ਬਗੀਚੇ ਵਿੱਚ ਟਹਿਲ ਰਹੀ ਸੀ। ਕਿਸਾਨ ਮੌਕਾ ਦੇਖ ਕੇ ਦੀਵਾਰ ਟੱਪ ਕੇ ਅੰਦਰ ਆਇਆ। ਉਹ ਜ਼ਮੀਨ ਤੇ ਬੈਠ ਕੇ ਰੋ ਪਿਆ ਅਤੇ ਸਾਰੀ ਕਹਾਣੀ ਕਹਿ ਸੁਣਾਈ। ਊਸ਼ਾ ਕੁਝ ਦੇਰ ਚੁੱਪ ਰਹੀ, ਫਿਰ ਉਸਨੇ ਕਿਹਾ, ਕੱਲ੍ਹ ਰਾਜਾ ਸ਼ਿਕਾਰ ਲਈ ਤਲਾਬ ਦੇ ਕੋਲ ਜਾਣਗੇ। ਤੁਸੀਂ ਸਵੇਰੇ-ਸਵੇਰੇ ਉੱਥੇ ਜਾ ਕੇ ਸੁੱਕੇ ਤਲਾਬ ਵਿੱਚ ਜਾਲ ਪਾ ਕੇ ਮੱਛੀਆਂ ਫੜਨ ਦਾ ਨਾਟਕ ਕਰਨਾ। ਜਦੋਂ ਰਾਜਾ ਪੁੱਛੇ ਕਿ ਸੁੱਕੇ ਤਲਾਬ ਵਿੱਚ ਕਿਹੋ ਜਿਹੀਆਂ ਮੱਛਲੀਆਂ ਲੱਭ ਰਹੇ ਹੋ, ਤਾਂ ਜਵਾਬ ਦੇਣਾ, ਮਹਾਰਾਜ, ਜਦੋਂ ਗੱਡੀ ਵੱਛਾ ਪੈਦਾ ਕਰ ਸਕਦੀ ਹੈ ਤਾਂ ਸੁੱਕੇ ਤਲਾਬ ਵਿੱਚ ਮੱਛੀ ਕਿਉਂ ਨਹੀਂ ਨਿਕਲ ਸਕਦੀ? ਕਿਸਾਨ ਨੂੰ ਇਹ ਜਵਾਬ ਸੁਣ ਕੇ ਹਾਸਾ ਵੀ ਆਇਆ ਅਤੇ ਉਮੀਦ ਵੀ ਜਾਗੀ। ਅਗਲੇ ਦਿਨ ਕਿਸਾਨ ਠੀਕ ਉਸੇ ਜਗ੍ਹਾ ਤੇ ਪਹੁੰਚ ਜਾਂਦਾ ਹੈ ਅਤੇ ਜਾਲ ਸੁੱਟ ਕੇ ਬੈਠ ਜਾਂਦਾ ਹੈ। ਉੱਪਰੋਂ ਰਾਜਾ ਗੁਜ਼ਰ ਰਹੇ ਸਨ। ਇਹ ਦੇਖ ਕੇ ਰਾਜਾ ਚਿੜ ਜਾਂਦਾ ਹੈ, ਅਰੇ ਮੂਰਖ, ਸੁੱਕੇ ਤਲਾਬ ਵਿੱਚ ਭਲਾ ਕੋਈ ਮੱਛਲੀ ਫੜੀ ਜਾਂਦੀ ਹੈ? ਕਿਸਾਨ ਮੁਸਕਰਾਇਆ, ਮਹਾਰਾਜ, ਜਦੋਂ ਇੱਕ ਗੱਡੀ ਵੱਛਾ ਦੇ ਸਕਦੀ ਹੈ ਤਾਂ ਸੁੱਕੇ ਤਲਾਬ ਵਿੱਚ ਮੱਛੀ ਕਿਉਂ ਨਹੀਂ ਹੋ ਸਕਦੀ? ਰਾਜਾ ਦਾ ਮੂੰਹ ਖੁੱਲ੍ਹਾ ਦਾ ਖੁੱਲ੍ਹਾ ਰਹਿ ਜਾਂਦਾ ਹੈ। ਉਸ ਨੂੰ ਤੁਰੰਤ ਸਮਝ ਵਿੱਚ ਆ ਗਿਆ ਕਿ ਇਹ ਜਵਾਬ ਕਿਸੇ ਹੋਰ ਆਦਮੀ ਦਾ ਦਿੱਤਾ ਹੋਇਆ ਹੈ। ਉਹ ਗਰਜਿਆ ਅਤੇ ਉਸ ਨੂੰ ਡਾਂਟਣ ਲੱਗਾ, ਸਿੱਧੇ-ਸਿੱਧੇ ਦੱਸੋ, ਇਹ ਗੱਲ ਤੈਨੂੰ ਕਿਸ ਨੇ ਦੱਸੀ? ਕਿਸਾਨ ਡਰ ਜਾਂਦਾ ਹੈ। ਉਹ ਝੁੱਕ ਕੇ ਕਹਿਣ ਲੱਗਾ, ਮਹਾਰਾਜ, ਇਹ ਗੱਲ ਮੈਨੂੰ ਰਾਣੀ ਊਸ਼ਾ ਨੇ ਦੱਸੀ ਹੈ। ਰਾਜਾ ਕੁਝ ਦੇਰ ਤੱਕ ਸੋਚਦਾ ਰਿਹਾ, ਫਿਰ ਉਸਨੇ ਗਲਤੀ ਸੁਧਾਰਦੇ ਹੋਏ ਵੱਛਾ ਗਾਂ ਵਾਲੇ ਨੂੰ ਵਾਪਸ ਕਰ ਦਿੱਤਾ। ਸੁੱਕੇ ਤਲਾਬ ਵਾਲੀ ਘਟਨਾ ਤੋਂ ਬਾਅਦ ਰਾਜਾ ਅੰਦਰੋਂ ਬੇਚੈਨ ਹੋ ਗਿਆ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਹੋ ਗਿਆ ਸੀ, ਪਰ ਇਹ ਗੱਲ ਕਿ ਊਸ਼ਾ ਨੇ ਉਸ ਦੀ ਲਗਾਈ ਹੋਈ ਸ਼ਰਤ ਦਾ ਉਲੰਘਣ ਕੀਤਾ ਹੈ, ਇਹ ਗੱਲ ਉਸ ਨੂੰ ਨਾਗਵਾਰ ਗੁਜ਼ਾਰੀ। ਰਾਜਾ ਨੇ ਦੇ ਮਨ ਵਿੱਚ ਇਹ ਭਾਵਨਾ ਜਨਮ ਲੈਣ ਲੱਗੀ ਸੀ ਕਿ ਜੇਕਰ ਊਸ਼ਾ ਦਰਬਾਰ ਦੇ ਮਾਮਲਿਆਂ ਵਿੱਚ ਦਖਲ ਦੇਣ ਲੱਗੀ ਤਾਂ ਉਸ ਦੀ ਪ੍ਰਤਿਸ਼ਠਾ ਘਟ ਜਾਵੇਗੀ।
ਰਾਜਾ ਨੇ ਤੁਰੰਤ ਊਸ਼ਾ ਨੂੰ ਬੁਲਵਾਇਆ। ਊਸ਼ਾ ਸ਼ਾਂਤ ਭਾਵ ਨਾਲ ਉਸਦੇ ਸਾਹਮਣੇ ਖੜ੍ਹੀ ਹੋ ਗਈ। ਉਸਦੇ ਚਿਹਰੇ ਤੇ ਨਾ ਡਰ ਸੀ, ਨਾ ਅਪਰਾਧ ਬੋਧ। ਰਾਜਾ ਨੇ ਕਠੋਰ ਸਵਰ ਵਿੱਚ ਕਿਹਾ, "ਊਸ਼ਾ, ਤੂੰ ਮੇਰੀ ਆਗਿਆ ਤੋੜੀ ਹੈ। ਮੈਂ ਤੈਨੂੰ ਸਾਫ਼-ਸਾਫ਼ ਕਿਹਾ ਸੀ ਕਿ ਰਾਜ ਦਰਬਾਰ ਦੇ ਮਾਮਲਿਆਂ ਵਿੱਚ ਤੂੰ ਦਖਲ ਨਹੀਂ ਦੇਵੇਂਗੀ। ਪਰ ਤੂੰ ਕਿਸਾਨ ਨੂੰ ਜਵਾਬ ਸਿਖਾ ਕੇ ਮੇਰੇ ਫੈਸਲੇ ਨੂੰ ਗਲਤ ਸਾਬਤ ਕਰ ਦਿੱਤਾ। ਇਹ ਸਾਰੀ ਮਰਿਆਦਾ ਦੇ ਵਿਰੁੱਧ ਹੈ।" ਊਸ਼ਾ ਨੇ ਬਿਨਾਂ ਬਹਿਸ ਦੇ ਸਿਰ ਝੁਕਾ ਲਿਆ। ਰਾਜਾ ਨੇ ਅੱਗੇ ਕਿਹਾ, "ਅੱਜ ਤੋਂ ਤੂੰ ਮਹਿਲ ਵਿੱਚ ਨਹੀਂ ਰਹੇਂਗੀ। ਤੂੰ ਆਪਣੀ ਸਭ ਤੋਂ ਪਿਆਰੀ ਵਸਤੂ ਲੈ ਕੇ ਸਵੇਰ ਹੋਣ ਤੋਂ ਪਹਿਲਾਂ ਮੇਰੇ ਘਰੋਂ ਨਿਕਲ ਜਾ ਅਤੇ ਆਪਣੇ ਪਿਤਾ ਦੇ ਘਰ ਚਲੀ ਜਾ। ਇਹ ਮੇਰੀ ਅੰਤਿਮ ਆਗਿਆ ਹੈ।" ਰਾਜਾ ਦੇ ਸ਼ਬਦ ਸੁਣ ਕੇ ਦਰਬਾਰ ਸੁੰਨ ਰਹਿ ਗਿਆ। ਊਸ਼ਾ ਦੇ ਬੁੱਲ੍ਹਾਂ ਤੇ ਹਲਕੀ ਜਿਹੀ ਮੁਸਕਾਨ ਸੀ, ਜਿਵੇਂ ਉਸ ਨੂੰ ਪਹਿਲਾਂ ਤੋਂ ਹੀ ਅਜਿਹੇ ਸਮੇਂ ਦੀ ਸ਼ੰਕਾ ਹੋਵੇ। ਮਹਿਲ ਵਿੱਚ ਪਰਤ ਕੇ ਊਸ਼ਾ ਨੇ ਸੋਚਿਆ, ਰਾਜਾ ਦਾ ਮਨ ਗੁੱਸੇ ਨਾਲ ਭਰ ਗਿਆ ਹੈ, ਪਰ ਅੰਦਰ ਹੀ ਅੰਦਰ ਉਸ ਨੂੰ ਆਪਣੇ ਗਲਤ ਫੈਸਲੇ ਨਾਲ ਸੱਟ ਲੱਗੀ ਸੀ। ਇਸੇ ਸੱਟ ਨੇ ਉਸ ਨੂੰ ਇੰਨਾ ਕਠੋਰ ਬਣਾ ਦਿੱਤਾ ਸੀ। ਜੇ ਮੈਂ ਬਹਿਸ ਕਰਾਂਗੀ ਤਾਂ ਨਤੀਜਾ ਉਲਟਾ ਹੋਵੇਗਾ। ਕਹਿੰਦੇ ਹਨ, ਜਦੋਂ ਰਾਜਾ ਕ੍ਰੋਧ ਵਿੱਚ ਹੋਵੇ ਤਦ ਬੁੱਧੀਮਾਨ ਚੁੱਪ ਰਹਿੰਦਾ ਹੈ। ਅੱਗੇ ਬੋਲਣਾ ਅੱਗ ਤੇ ਘਿਓ ਪਾਉਣ ਜਿਹਾ ਹੁੰਦਾ ਹੈ। ਊਸ਼ਾ ਨੇ ਉਸੇ ਰਾਤ ਇੱਕ ਯੋਜਨਾ ਬਣਾਈ। ਉਹ ਜਾਣਦੀ ਸੀ ਕਿ ਰਾਜਾ ਦੀ ਅੰਤਿਮ ਆਗਿਆ ਵਿੱਚ ਹੀ ਉਸਦੇ ਪਰਤਣ ਦੀ ਰਾਹ ਲੁਕੀ ਹੈ। ਰਾਤ ਦੇ ਭੋਜਨ ਦਾ ਸਮਾਂ ਆਉਂਦਾ ਹੈ। ਊਸ਼ਾ ਖੁਦ ਰਸੋਈ ਵਿੱਚ ਪਹੁੰਚੀ ਅਤੇ ਰਸੋਈਏ ਨੂੰ ਬੋਲੀ, "ਅੱਜ ਭੋਜਨ ਕੁਝ ਕੁਝ ਵਿਸ਼ੇਸ਼ ਬਣਾਇਆ ਜਾਵੇ। ਭਾਰੀ ਅਤੇ ਪੌਸ਼ਟਿਕ ਪਕਵਾਨ ਤਿਆਰ ਕਰੋ।" ਉਸਨੇ ਵਿਅੰਜਨਾਂ ਨੂੰ ਇਸ ਤਰ੍ਹਾਂ ਬਣਵਾਇਆ ਕਿ ਰਾਜਾ ਸਵਾਦ ਵਿੱਚ ਖੋ ਜਾਵੇ ਅਤੇ ਪੇਟ ਭਰਦੇ ਹੀ ਉਸਦਾ ਸਰੀਰ ਢਿੱਲਾ ਪੈ ਜਾਵੇ। ਨਾਲ ਹੀ ਉਸਨੇ ਸਹੀ ਸ਼ਰਾਬ ਵੀ ਕਢਵਾਈ, ਪਰ ਮਾਤਰਾ ਦਾ ਵਿਸ਼ੇਸ਼ ਧਿਆਨ ਰੱਖਿਆ। ਉਸਨੇ ਇੰਨੀ ਸ਼ਰਾਬ ਮਿਲਵਾਈ ਕਿ ਰਾਜਾ ਜਲਦੀ ਹੀ ਨੀਂਦ ਵਿੱਚ ਡੁੱਬ ਜਾਵੇ। ਭੋਜਨ ਦੇ ਸਮੇਂ ਰਾਜਾ ਤੇ ਊਸ਼ਾ ਦੋਵੇਂ ਨਾਲ-ਨਾਲ ਬੈਠ ਕੇ ਭੋਜਨ ਕਰਨ ਲੱਗੇ। ਊਸ਼ਾ ਦਾ ਚਿਹਰਾ ਸ਼ਾਂਤ ਸੀ। ਰਾਜਾ ਦਾ ਦਿਲ ਵੀ ਅੱਧਾ ਪਿਘਲ ਰਿਹਾ ਸੀ, ਪਰ ਹੰਕਾਰ ਉਸ ਨੂੰ ਕੁਝ ਕਹਿਣ ਨਹੀਂ ਦੇ ਰਿਹਾ ਸੀ। ਜਦੋਂ ਭੋਜਨ ਸਮਾਪਤ ਹੋਇਆ ਤਾਂ ਰਾਜਾ ਦੀਆਂ ਅੱਖਾਂ ਭਾਰੀ ਹੋਣ ਲੱਗੀਆਂ। ਥੋੜ੍ਹੀ ਹੀ ਦੇਰ ਵਿੱਚ ਉਹ ਕੁਰਸੀ ਤੇ ਡੂੰਘੀ ਨੀਂਦ ਵਿੱਚ ਸੋ ਗਿਆ। ਊਸ਼ਾ ਨੇ ਤੁਰੰਤ ਪਹਿਰੇਦਾਰਾਂ ਨੂੰ ਬੁਲਵਾਇਆ, "ਰਾਜਾ ਸਾਹਿਬ ਨੂੰ ਕੁਰਸੀ ਸਮੇਤ ਚੁੱਕੋ ਅਤੇ ਮੇਰੇ ਕਹਿਣ ਤੇ ਮੇਰੇ ਨਾਲ ਚੱਲੋ। ਕੋਈ ਸਵਾਲ ਨਾ ਪੁੱਛਣਾ।" ਰਾਣੀ ਦਾ ਆਦੇਸ਼ ਸੀ, ਉਸ ਨੂੰ ਪੂਰਾ ਕੀਤਾ ਗਿਆ। ਚਾਰ ਸਿਪਾਹੀ ਰਾਜਾ ਨੂੰ ਕੁਰਸੀ ਸਮੇਤ ਚੁੱਕ ਕੇ ਬਾਹਰ ਲੈ ਆਏ। ਮਹਿਲ ਦੇ ਵੱਡੇ ਵਿਸ਼ਾਲ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਊਸ਼ਾ ਆਪਣੇ ਗਹਿਣੇ, ਕੱਪੜੇ ਅਤੇ ਖਜ਼ਾਨੇ ਵਿੱਚੋਂ ਕੁਝ ਵੀ ਨਾਲ ਨਹੀਂ ਲਿਜਾ ਰਹੀ ਸੀ। ਉਹ ਜਾਣਦੀ ਸੀ ਕਿ ਰਾਜਾ ਦੀ ਆਗਿਆ ਪਿਆਰੀ ਵਸਤੂ ਲੈ ਕੇ ਜਾਣਾ ਸੀ ਅਤੇ ਉਸ ਦੇ ਲਈ ਪਿਆਰੀ ਵਸਤੂ ਕੇਵਲ ਰਾਜਾ ਹੀ ਸੀ।
ਰਾਤ ਢਲ ਚੁੱਕੀ ਸੀ। ਊਸ਼ਾ ਸਿਪਾਹੀਆਂ ਦੇ ਨਾਲ ਰਾਜਾ ਨੂੰ ਲੈ ਕੇ ਉਸ ਰਸਤੇ ਤੇ ਚੱਲ ਪਈ ਜੋ ਮਹਿਲ ਤੋਂ ਉਸਦੇ ਪਿੰਡ ਵੱਲ ਜਾਂਦਾ ਸੀ। ਚਾਂਦਨੀ ਰਾਤ ਵਿੱਚ ਪਿੰਡ ਦੀ ਮਿੱਟੀ ਦੀ ਖੁਸ਼ਬੂ ਉਸ ਨੂੰ ਆਪਣੇ ਬੀਤੇ ਜੀਵਨ ਦੀ ਯਾਦ ਦਿਵਾ ਰਹੀ ਸੀ। ਸਿਪਾਹੀ ਪਿੰਡ ਦੇ ਬਾਹਰ ਪਹੁੰਚੇ ਅਤੇ ਊਸ਼ਾ ਨੇ ਉਹਨਾਂ ਨੂੰ ਵਾਪਸ ਭੇਜ ਦਿੱਤਾ। ਊਸ਼ਾ ਨੇ ਘਰ ਦੇ ਦਰਵਾਜ਼ੇ ਤੇ ਆਵਾਜ਼ ਲਗਾਈ, ਪਿਤਾ ਜੀ, ਦਰਵਾਜ਼ਾ ਖੋਲ੍ਹੋ, ਮੈਂ ਊਸ਼ਾ ਹਾਂ। ਕਿਸਾਨ ਨੀਂਦ ਵਿੱਚ ਹੀ ਉੱਠ ਕੇ ਦਰਵਾਜ਼ੇ ਤੱਕ ਆਇਆ। ਉਸ ਨੂੰ ਲੱਗਿਆ ਕੋਈ ਸੁਪਨਾ ਦੇਖ ਰਿਹਾ ਹੈ। ਰਾਤ ਦੇ ਇਸ ਸਮੇਂ ਊਸ਼ਾ ਦੀ ਆਵਾਜ਼ ਉਸ ਨੂੰ ਹੈਰਾਨ ਕਰ ਰਹੀ ਸੀ। ਜਿਵੇਂ ਹੀ ਉਸਨੇ ਦਰਵਾਜ਼ਾ ਖੋਲ੍ਹਿਆ, ਉਸਨੇ ਦੇਖਿਆ ਕਿ ਸਿਪਾਹੀ ਇੱਕ ਕੁਰਸੀ ਚੁੱਕੇ ਖੜ੍ਹੇ ਹਨ ਅਤੇ ਉਸ ਉੱਤੇ ਰਾਜਾ ਸੋ ਰਿਹਾ ਹੈ। ਕਿਸਾਨ ਇਹ ਦੇਖ ਕੇ ਘਬਰਾ ਜਾਂਦਾ ਹੈ, ਬੇਟੀ, ਇਹ ਕੀ ਕੀਤਾ ਤੂੰ? ਰਾਜਾ ਨੂੰ ਇੱਥੇ ਕਿਉਂ ਲੈ ਆਈ? ਊਸ਼ਾ ਨੇ ਸ਼ਾਂਤ ਸਵਰ ਵਿੱਚ ਕਿਹਾ, ਪਿਤਾ ਜੀ, ਰਾਜਾ ਨੇ ਮੈਨੂੰ ਮਹਿਲ ਤੋਂ ਆਪਣੀ ਸਭ ਤੋਂ ਪਿਆਰੀ ਵਸਤੂ ਲੈ ਕੇ ਜਾਣ ਦਾ ਆਦੇਸ਼ ਦਿੱਤਾ ਸੀ ਅਤੇ ਮੇਰੇ ਲਈ ਪਿਆਰੀ ਵਸਤੂ ਕੋਈ ਸੋਨਾ ਚਾਂਦੀ ਨਹੀਂ, ਬਲਕਿ ਉਹੀ ਵਿਅਕਤੀ ਹੈ ਜਿਸ ਦੇ ਨਾਲ ਮੈਂ ਜੀਵਨ ਬਿਤਾਉਣ ਦਾ ਵਚਨ ਦਿੱਤਾ ਸੀ। ਇਸ ਲਈ ਉਹਨਾਂ ਨੂੰ ਮੈਂ ਨਾਲ ਲੈ ਆਈ। ਕਿਸਾਨ ਨੇ ਰਾਹਤ ਦਾ ਸਾਹ ਲਿਆ ਅਤੇ ਊਸ਼ਾ ਦੀ ਬੁੱਧੀ ਤੇ ਮਾਣ ਨਾਲ ਭਰ ਉੱਠਿਆ। ਸਵੇਰੇ ਜਦੋਂ ਰਾਜਾ ਦੀ ਨੀਂਦ ਟੁੱਟੀ, ਉਸਨੇ ਗਾਵਾਂ ਦੀਆਂ ਆਵਾਜ਼ਾਂ, ਮੁਰਗੇ ਦੀ ਬਾਂਗ ਅਤੇ ਪਿੰਡ ਦੀ ਸੌਂਦੀ ਮਹਿਕ ਮਹਿਸੂਸ ਕੀਤੀ। ਉਸਨੇ ਇੱਧਰ-ਉੱਧਰ ਦੇਖਿਆ, ਅਰੇ, ਇਹ ਤਾਂ ਮਹਿਲ ਨਹੀਂ ਹੈ। ਉਹ ਘਬਰਾ ਕੇ ਬੋਲਿਆ, ਊਸ਼ਾ, ਮੈਂ ਕਿੱਥੇ ਹਾਂ? ਊਸ਼ਾ ਨੇ ਮੁਸਕਰਾਉਂਦੇ ਹੋਏ ਕਿਹਾ, ਮਹਾਰਾਜ, ਤੁਸੀਂ ਹੀ ਤਾਂ ਕਿਹਾ ਸੀ ਕਿ ਮੈਂ ਆਪਣੀ ਪਿਆਰੀ ਵਸਤੂ ਲੈ ਕੇ ਚਲੀ ਜਾਵਾਂ। ਮੈਂ ਤੁਹਾਡਾ ਆਦੇਸ਼ ਪੂਰਾ ਕੀਤਾ ਹੈ। ਮੇਰੇ ਲਈ ਪਿਆਰੇ ਤੁਸੀਂ ਹੀ ਹੋ, ਇਸ ਲਈ ਮੈਂ ਤੁਹਾਨੂੰ ਨਾਲ ਲੈ ਕੇ ਆਈ ਹਾਂ। ਇਸ ਲਈ ਮੈਂ ਤੁਹਾਨੂੰ ਨਾਲ ਲੈ ਕੇ ਆਈ ਹਾਂ। ਇਸ ਸਮੇਂ ਮੈਂ ਆਪਣੇ ਪਿਤਾ ਦੇ ਘਰੇ ਹਾਂ। ਦੋਸਤੋ, ਇਹ ਸੁਣ ਕੇ ਰਾਜਾ ਦਾ ਦਿਲ ਪਿਘਲ ਗਿਆ। ਉਹ ਹੱਸ ਪਿਆ, ਊਸ਼ਾ, ਤੂੰ ਸੱਚਮੁੱਚ ਇੰਨੀ ਬੁੱਧੀਮਾਨ ਹੈ ਕਿ ਤੇਰੇ ਸਾਹਮਣੇ ਰਾਜਾ ਵੀ ਬਾਲਕ ਜਿਹਾ ਲੱਗਣ ਲੱਗਦਾ ਹੈ। ਉਸਨੇ ਊਸ਼ਾ ਦਾ ਹੱਥ ਫੜਿਆ ਤੇ ਕਿਹਾ, ਚੱਲੋ ਵਾਪਸ ਚੱਲਦੇ ਹਾਂ। ਅੱਜ ਤੋਂ ਤੂੰ ਦਰਬਾਰ ਵਿੱਚ ਮੇਰੇ ਨਾਲ ਬੈਠੇਂਗੀ। ਤੇਰੀ ਬੁੱਧੀ ਮੇਰੇ ਰਾਜ ਨੂੰ ਉਜਾਲੇ ਦੀ ਤਰ੍ਹਾਂ ਰਾਹ ਦਿਖਾਵੇਗੀ। ਇਸ ਤਰ੍ਹਾਂ ਊਸ਼ਾ ਨਾ ਕੇਵਲ ਰਾਣੀ ਬਣੀ, ਬਲਕਿ ਰਾਜ ਦੀ ਮਾਰਗਦਰਸ਼ਕ ਵੀ ਬਣ ਗਈ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਚਰਚਾ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।